Waheguru ji ਕਾ Khalsa, waheguru ਜੀ ਕੀ ਫਤਿਹ।
ਆਸਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੇ ਪਾਸ ਇੱਕ ਦਿਨ ਮੁਕੰਦਾ ਨਾਮੇ ਬ੍ਰਾਹਮਣ ਆਪਣੀ ਜਾਤ ਦਾ ਹੰਕਾਰ ਕਰਦਾ ਹੋਇਆ ਭਗਤ ਕਬੀਰ ਸਾਹਿਬ ਜੀ ਦੇ ਪਾਸ ਆ ਕੇ ਕਹਿਣ ਲੱਗਾ, ਤੂੰ ਜਲਾਹਾ ਹੋ ਕੇ ਲੋਕਾਂ ਨੂੰ ਉਪਦੇਸ਼ ਦੇ ਕੇ ਸਾਡੀ ਰੀਸ ਕਰਦਾ ਹੈ, ਪਰ ਤੂੰ ਮੁਕਤ ਨਹੀਂ ਹੋ ਸਕਦਾ ਕਿਉਂਕਿ ਤੇਰੇ ਜਨੇਊ ਨਹੀਂ ਪਾਇਆ। ਇਸ ਕਰਕੇ ਅਸੀਂ ਬ੍ਰਾਹਮਣ ਹੀ ਵੱਡੇ ਹਾਂ ਅਤੇ ਅਸੀਂ ਹੀ ਮੁਕਤ ਹੋਵਾਂਗੇ। ਇਹ ਸੁਣ ਕਰਕੇ ਭਗਤ ਕਬੀਰ ਸਾਹਿਬ ਜੀ ਉਸ ਨੂੰ ਉੱਤਰ ਦਿੰਦੇ ਹੋਏ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ। ਹਮ ਘਰ ਸੂਤ ਤਨਹਿ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਹੇ ਬ੍ਰਾਹਮਣ, ਜੇ ਸੂਤ ਦੇ ਧਾਗੇ ਕਰਕੇ ਹੀ ਤੁਹਾਡੀ ਮੁਕਤੀ ਹੈ ਤਾਂ ਸਾਡੇ ਘਰ ਵਿੱਚ ਤਾਂ ਨਿਤਾ ਪ੍ਰਤੀ ਹੀ ਇਸ ਸੂਤ ਦੇ, ਇਸ ਤਾਣੇ ਦੇ ਢੇਰ ਲੱਗੇ ਹੋਏ ਹਨ। ਸੋ ਉਸੇ ਸੂਤ ਦੇ ਦੋ ਧਾਗਿਆਂ ਦਾ ਤੁਮਾਰੇ ਕੀਏ ਤੇਰੇ ਕੰਠ ਗਲੇ ਵਿੱਚ ਜਨੇਊ ਪਾਇਆ ਹੋਇਆ, ਇਸ ਕਰਕੇ ਫਿਰ ਸਾਡੀ ਤਾਂ ਤੇਰੇ ਨਾਲੋਂ ਵੀ ਵਿਸ਼ੇਸ਼ਤਾ ਹੈ। ਤੁਮ ਤੋ ਵੇਦ ਪੜ੍ਹੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਹੇ ਬ੍ਰਾਹਮਣ, ਤੁਸੀਂ ਤਾਂ ਚਾਰ ਵੇਦ ਅਤੇ ਸੂਰਜ ਦੀ ਉਪਾਸ਼ਨਾ ਵਾਲਾ ਗਾਇਤਰੀ ਮੰਤਰ ਨਿਰੇ ਜ਼ੁਬਾਨ ਨਾਲ ਹੀ ਪੜ੍ਹਦੇ ਹੋ, ਪਰੰਤੂ ਜਿਸ ਦਾ ਇਹ ਕਥਨ ਕਰਦੇ ਹਨ ਜਾਂ ਜਿਸ ਦੇ ਪੈਦਾ ਕੀਤੇ ਹਨ, ਉਹ ਗੋਬਿੰਦ ਪਰਮੇਸ਼ਰ ਸਾਡੇ ਹਿਰਦੇ ਵਿੱਚ ਵਸਿਆ ਹੋਇਆ ਹੈ। ਮੇਰੀ ਜਿਹਬਾ ਬਿਸਨ ਨੈਣ ਨਾਰਾਇਣ, ਹਿਰਦੈ ਬਸਹਿ ਗੋਬਿੰਦਾ। ਹੇ ਬ੍ਰਾਹਮਣ, ਤੂੰ ਤਾਂ ਕਿਤੇ ਕਿਤੇ ਵਿਸ਼ਨੂੰ ਸਹੰਸਰਨਾਮਾ ਪੜ੍ਹ ਕੇ ਖੁਸ਼ ਹੋ ਜਾਂਦਾ ਹੈ, ਪਰ ਜੋ ਬਿਸ ਅੰਨ ਬਿਸ ਸੰਸਾਰ ਦੀ ਅੰਨ ਚੇਸ਼ਟਾ ਕਰਾਉਣ ਵਾਲਾ ਪਰਮੇਸ਼ਰ ਹੈ, ਉਹ ਸਾਡੀ ਜਿਹਬਾ ਰਸਨਾ 'ਤੇ ਵਸਦਾ ਹੈ ਅਤੇ ਨੈਣ ਨੇਤਰਾਂ ਵਿੱਚ ਵੀ ਦ੍ਰਿਸ਼ਟਾ ਨਾਰਾਇਣ ਪਰਮੇਸ਼ਰ ਵਸ ਰਿਹਾ ਹੈ ਅਤੇ ਹਿਰਦੇ ਵਿੱਚ ਵੀ ਗੋ ਪ੍ਰਿਥਵੀ ਦੀ ਬਿੰਦਾ ਰੱਖਿਆ ਕਰਨ ਵਾਲਾ ਪ੍ਰਭੂ ਹੀ ਵਸ ਰਿਹਾ ਹੈ। ਜਮ ਦੁਆਰ ਜਮ ਦੁਆਰ ਜਬ ਪੂਛਸ ਬਵਰੇ, ਤਬ ਕਿਆ ਕਹਿਸ ਮੁਕੰਦਾ ਰਹਾਉ। ਹੇ ਬਵਰੇ ਕਮਲੇ ਮੁਕੰਦੇ ਬ੍ਰਾਹਮਣ, ਜਦੋਂ ਧਰਮ ਰਾਜੇ ਦੇ ਦੁਆਰੇ ਤੇ ਤੇਰੇ ਕਰਮਾਂ ਦੇ ਲੇਖੇ ਜੋਖੇ ਬਾਰੇ ਪੁੱਛਣਗੇ, ਤਦੋਂ ਉੱਥੇ ਕੀ ਕਹਿ ਕਰਕੇ ਮੁਕਤ ਹੋਵੇਂਗਾ? ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਫਰਮਾਉਂਦੇ ਆ। ਅੱਗੇ ਪ੍ਰਸ਼ਨ ਸੀ ਬ੍ਰਾਹਮਣ ਦਾ। ਬ੍ਰਾਹਮਣ ਕਹਿਣ ਲੱਗਾ, ਹੇ ਕਬੀਰ ਜੀ, ਅਸੀਂ ਬ੍ਰਾਹਮਣ ਸਭ ਦੇ ਮਾਲਕ ਹਾਂ ਤੇ ਤੁਸੀਂ ਗਊਆਂ ਦੀ ਨਿਆਈਂ ਹੋ, ਜਿਵੇਂ ਅਸੀਂ ਹੁਕਮ ਕਰੀਏ ਉਵੇਂ ਹੀ ਚੱਲਦੇ ਹੋ। ਤਾਂ ਫਿਰ ਦੁਰਜਨ ਕੋਸ਼ ਨਿਆਏ ਦੁਆਰਾ ਕਥਨ ਕਰਦੇ ਆ।
ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਹੇ ਬ੍ਰਾਹਮਣ, ਤੁਸੀਂ ਠੀਕ ਕਿਹਾ ਕਿ ਅਸੀਂ ਗਾਈਆਂ ਦੀ ਨਿਆਈਂ ਹਾਂ ਤੇ ਤੁਸੀਂ ਸਾਡੇ ਗੁਸਾਈ ਮਾਲਕ ਗਵਾਲੇ ਹੋ ਅਤੇ ਚੌਹਾਂ ਯੁੱਗਾਂ ਵਿੱਚ ਜਨਮਾਂ ਜਨਮਾਂਤਰਾਂ ਦੇ ਰਖਵਾਲੇ ਬਣੇ ਹੋਏ ਹੋ। ਕਬਹੂ ਨ ਪਾਰ ਉਤਾਰ ਚਰਾਏ ਹੋ ਕੈਸੇ ਖਸਮ ਹਮਾਰੇ। ਕਬਹੂ ਕਦਾਚਿਤ ਵੀ ਨਦੀ ਤੋਂ ਪਾਰ ਉਤਾਰ ਕੇ ਘਾਹ ਨਹੀਂ ਚੁਗਾਉਣਾ ਕੀਤਾ, ਭਾਵ ਬਰੇਤੀ ਵਿੱਚ ਭੁੱਖੀਆਂ ਹੀ ਮਾਰ ਛੱਡਿਆ। ਕਦੇ ਵੀ ਆਸਾ ਰੂਪੀ ਨਦੀ ਤੋਂ ਪਾਰ ਕਰਕੇ ਸਤਸੰਗਤ ਰੂਪੀ ਬਗੀਚੇ ਵਿੱਚ ਸ਼ੁਭ ਗੁਣਾਂ ਜਾਂ ਬ੍ਰਹਮਾਨੰਦ ਰੂਪੀ ਘਾਹ ਨੂੰ ਚੁਗਾਉਣਾ ਨਹੀਂ ਕੀਤਾ, ਸਗੋਂ ਤ੍ਰਿਸ਼ਨਾ ਰੂਪੀ ਬਰੇਤੀ ਵਿੱਚ ਹੀ ਰੱਖ ਛੱਡਿਆ ਕਿ ਕਿਸ ਪ੍ਰਕਾਰ ਸਾਡੇ ਖਸਮ ਮਾਲਕ ਬਣ ਸਕਦੇ ਹੋ। ਅਰਥਾਤ ਕਦੇ ਵੀ ਨੀਵੀਂ ਜਾਤੀ ਵਾਲਿਆਂ ਨੂੰ ਸ਼ੁਭ ਉਪਦੇਸ਼ ਸ਼ਰਵਣ ਕਰਨ ਨਹੀਂ ਦਿੱਤਾ। ਸੋ ਇਉਂ ਤੁਸੀਂ ਸਾਡੇ ਮਾਲਕ ਨਹੀਂ ਬਣ ਸਕਦੇ। ਤੂੰ ਬਾਹਮਨ ਮੈਂ ਕਾਸੀਕ ਜੁਲਹਾ, ਬੂਝੋ ਮੋਰ ਗਿਆਨਾ। ਹੇ ਮੁਕੰਦੇ, ਤੂੰ ਬ੍ਰਾਹਮਣ ਤੇ ਮੈਂ ਕਾਂਸ਼ੀ ਦਾ ਜੁਲਾਹਾ, ਮੇਰੇ ਗਿਆਨ ਨੂੰ ਵੀ ਬੁੱਝ ਲੈ, ਸਮਝ ਲੈਣਾ ਕਰ। ਤੂੰ ਬਾਹਮਨ, ਤੂੰ ਬਾ ਟੇਢੇ ਮਨ ਵਾਲਾ ਹੈ ਤੇ ਮੈਂ ਕਾਸੀਕ ਪ੍ਰਕਾਸ਼ ਰੂਪ ਜੋ ਲਾਹਾ ਕਹੀਏ, ਜੋ ਲਾਹਾ ਲੈਣ ਵਾਲਾ ਹਾਂ, ਇਹੋ ਜਿਹਾ ਮੇਰਾ ਗਿਆਨ ਹੈ, ਇਸ ਨੂੰ ਬੁੱਝ ਲੈਣਾ ਕਰ। ਤੁਮ ਤਉ ਜਾਚੇ ਭੂਪਤ ਰਾਜੇ, ਹਰ ਸੋ ਮੋਰ ਧਿਆਨਾ। ਤੂੰ ਤਾਂ ਭੂਪਤ ਪ੍ਰਿਥਵੀ ਦੇ ਪਤ ਪਤੀ ਰਾਜੇ ਰਾਜਿਆਂ ਦੇ ਕੋਲੋਂ ਦਾਨ ਜਾਚੇ ਕਹੀਏ ਮੰਗਦਾ ਰਹਿੰਦਾ ਹੈ, ਪਰੰਤੂ ਰਾਜਿਆਂ ਦੇ ਰਾਜੇ ਪਰਮੇਸ਼ਰ ਦੇ ਨਾਲ ਮੇਰਾ ਧਿਆਨ ਲੱਗਾ ਹੋਇਆ ਹੈ, ਅਸੀਂ ਹੋਰ ਕਿਸੇ ਦੇ ਮੰਗਤੇ ਨਹੀਂ ਹਾਂ। ਆਸਾ। ਜਿਸ ਵੇਲੇ ਭਗਤ ਕਬੀਰ ਸਾਹਿਬ ਜੀ ਮੁਕੰਦੇ ਬ੍ਰਾਹਮਣ ਨੂੰ ਉਸਦੇ ਸਵਾਲਾਂ ਦੇ ਉੱਤਰ ਦੇ ਕੇ ਨਿਰੁੱਤਰ ਕੀਤਾ, ਤਾਂ ਉਹ ਕਬੀਰ ਸਾਹਿਬ ਜੀ ਦੇ ਚਰਨੀਂ ਡਿੱਗ ਪਿਆ ਅਤੇ ਉਪਦੇਸ਼ ਲਈ ਜਾਚਨਾ ਕੀਤੀ। ਤਦ ਕਬੀਰ ਸਾਹਿਬ ਜੀ ਇਹ ਸ਼ਬਦ ਉਚਾਰਨ ਕਰਦੇ ਹਨ। ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ। ਹੇ ਬ੍ਰਾਹਮਣ, ਸੰਸਾਰ ਦੇ ਵਿੱਚ ਜਿਉਣਾ ਇਸ ਪ੍ਰਕਾਰ ਹੈ ਜਿਹੋ ਜਿਹਾ ਸੁਪਨਾ ਹੁੰਦਾ ਹੈ। ਸਾਰੇ ਜਗਤ ਦਾ ਜੀਵਨ ਰੂਪ ਚੇਤਨ ਬ੍ਰਹਮ ਹੈ। ਉਸ ਨੂੰ ਜੀਵਾਂ ਨੇ ਅਜਿਹਾ ਜਾਣਿਆ ਹੋਇਆ ਕਿ ਉਹ ਸੁਪਨੇ ਵਰਗਾ ਹੈ। ਭਾਵ ਜਿਵੇਂ ਸੁਪਨਾ ਮਿਥਿਆ ਹੈ, ਇਉਂ ਪਰਮੇਸ਼ਰ ਵੀ ਕਦੇ ਹੋਵੇਗਾ ਤੇ ਕਦੇ ਨਹੀਂ ਹੁੰਦਾ ਹੋਵੇਗਾ। ਅਤੇ ਜੋ ਸਾਡਾ ਜੀਵਣਾ ਸੁਪਨੇ ਦੇ ਸਮਾਨ ਬਰਾਬਰ ਆ, ਉਸ ਨੂੰ ਇਹਨਾਂ ਜੀਵਾਂ ਨੇ ਸੱਤ ਕਰਕੇ ਮੰਨਿਆ ਹੋਇਆ। ਸਾਚ ਕਰ ਹਮ ਗਾਠ ਦੀਨੀ, ਛੋੜ ਪਰਮ ਨਿਧਾਨੰ।
ਇਸ ਜ਼ਿੰਦਗੀ ਨੂੰ ਸੱਚ ਸਮਝ ਕਰਕੇ ਤਮਾਮ ਜੀਵਾਂ ਨੇ ਬੁੱਧੀ ਵਿੱਚ ਪੱਕੀ ਗੰਢ ਦਿੱਤੀ ਹੋਈ ਹੈ ਕਿ ਕਦਾਚਿਤ ਵੀ ਮਰਾਂਗੇ ਨਹੀਂ, ਸਦਾ ਹੀ ਜਿਉਂਦੇ ਰਹਾਂਗੇ ਅਤੇ ਜੋ ਪਰਮ ਵੱਡਾ ਨਿਧਾਨੰ ਖਜ਼ਾਨਾ ਰੂਪ ਪਰਮੇਸ਼ਰ ਆ, ਉਸ ਨੂੰ ਛੱਡ ਦਿੱਤਾ ਹੈ। ਬਾਬਾ ਮਾਇਆ ਮੋਹ ਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਰਹਾਉ। ਹੇ ਬਾਬਾ ਤੋਂ ਭਾਵ ਭਾਈ, ਜੀਵਾਂ ਨੇ ਮਾਇਆ ਦੇ ਮੋਹ ਵਿੱਚ ਹੀ ਹਿਤ ਪ੍ਰੇਮ ਕੀਤਾ ਹੋਇਆ ਹੈ। ਜਿਸ ਮਾਇਆ ਦੇ ਮੋਹ ਨੇ ਗਿਆਨ ਰੂਪੀ ਅਮੋਲਕ ਰਤਨ ਨੂੰ ਹਿਰਦੇ ਵਿੱਚੋਂ ਚੁਰਾ ਲੈਣਾ ਕੀਤਾ ਹੈ, ਜਿਸ ਨੇ ਹਿੱਤ ਕੀਤਾ ਹੈ, ਉਸ ਦੇ ਅੰਤঃਕਰਨ ਵਿੱਚੋਂ ਔਗਣਾਂ ਨੇ ਗਿਆਨ ਰੂਪੀ ਦੀਵੇ ਨੂੰ ਖੋਹ ਲਿਆ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਨੈਣ ਦੇਖ ਪਤੰਗ ਉਰਜੈ ਪਸ ਨ ਦੇਖੈ ਆਗ। ਜਿਸ ਪ੍ਰਕਾਰ ਪਰਵਾਨਾ ਪਤੰਗਾ ਨੇਤਰਾਂ ਨਾਲ ਦੀਵੇ ਦੀ ਲਾਟ ਵੇਖ ਕਰਕੇ ਉਲਝ ਜਾਂਦਾ ਹੈ, ਪਸ ਪਸ਼ੂ ਆਗ ਅਗਨੀ ਨੂੰ ਨਹੀਂ ਵੇਖਦਾ ਕਿ ਇਹ ਮੈਨੂੰ ਸਾੜ ਦੇਵੇਗੀ। ਇਸੇ ਪ੍ਰਕਾਰ ਪਤੰਗੇ ਦੀ ਨਿਆਈ ਜੀਵ ਸੁੰਦਰ ਸਰੂਪ ਰੂਪੀ ਲਾਟ ਨੂੰ ਦੇਖ ਕੇ ਮੋਹਿਤ ਹੋ ਜਾਂਦਾ ਹੈ, ਪਰੰਤੂ ਇਹ ਨਹੀਂ ਸਮਝਦਾ ਕਿ ਇਹ ਵਿਸ਼ਿਆਂ ਰੂਪੀ ਅੱਗ ਮੈਨੂੰ ਸਾੜ ਕੇ ਸੁਆਹ ਕਰ ਦੇਵੇਗੀ। ਕਾਲ ਫਾਸ ਨ ਮੁਗਧ ਚੇਤੈ ਕਨਕ ਕਾਮਨ ਲਾਗ। ਮੂਰਖ ਜੀਵ ਕਾਲ ਮੌਤ ਦੀ ਫਾਹੀ ਨੂੰ ਯਾਦ ਨਹੀਂ ਕਰਦੇ ਅਤੇ ਕਨਕ ਸੋਨੇ ਦੇ ਜੋੜਨ ਵਿੱਚ ਤੇ ਕਾਮਨ ਕਾਮਨੀ ਇਸਤਰੀ ਦੇ ਭੋਗਾਂ ਵਿੱਚ ਲੱਗੇ ਹੋਏ ਆ। ਕਰ ਵਿਚਾਰ ਵਿਕਾਰ ਪਰਹਰ ਤਰਨ ਤਾਰਨ ਸੋਏ। ਹੇ ਭਾਈ, ਇਸ ਲਈ ਆਪਣੇ ਸ਼ੁੱਧ ਸਰੂਪ ਦੀ ਵਿਚਾਰ ਕਰਕੇ ਵਿਕਾਰ ਕਾਮ ਕ੍ਰੋਧ ਆਦਿਕ ਨੂੰ ਤਿਆਗਣਾ ਕਰ, ਕਿਉਂਕਿ ਉਹ ਅਕਾਲ ਪੁਰਖ ਦਾ ਨਾਮ ਸੰਸਾਰ ਸਮੁੰਦਰ ਤੋਂ ਤਾਰਨ ਲਈ ਤਰਨ ਦਾ ਜਹਾਜ਼ ਰੂਪ ਹੈ। ਕਹਿ ਕਬੀਰ ਜਗ ਜੀਵਨ ਐਸਾ ਦੁਤੀय ਨਾਹੀ ਕੋਇ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਜਗਤ ਦਾ ਜੀਵਨ ਰੂਪ ਪਰਮੇਸ਼ਰ ਅਜਿਹਾ ਅਚਰਜ ਹੈ ਕਿ ਉਸ ਦੇ ਸਦਰਸ਼ ਕੋਈ ਵੀ ਦੁਤੀ ਦੱਦਾ ਔਂਕੜ ਤੱਤੇ ਬਿਹਾਰੀ ਐੜਾ ਮੁਕਤਾ ਹੈ। ਇਸ ਨੂੰ ਦੁਤੀਆ ਨਹੀਂ ਪੜ੍ਹਨਾ, ਦੁਤੀਆ ਇਸ ਤਰ੍ਹਾਂ ਭਾਵ ਦੂਸਰਾ ਨਹੀਂ ਹੈ। ਫਿਰ ਅੱਗੇ ਜੋ ਸ਼ਲੋਕ ਆਰੰਭ ਹੋ ਰਿਹਾ ਕਬੀਰ ਸਾਹਿਬ ਦਾ ਸ਼ਬਦ। ਇੱਕ ਵਾਰ ਭਗਤ ਕਬੀਰ ਸਾਹਿਬ ਜੀ ਦੇ ਪਾਸ ਕਿਸੇ ਰਾਸਧਾਰੀਏ ਨੇ ਕਿਹਾ ਕਿ ਤੁਸੀਂ ਨਿਰਤਕਾਰੀ ਕਿਉਂ ਨਹੀਂ ਕਰਦੇ? ਤਾਂ ਸੁਣ ਕੇ ਭਗਤ ਕਬੀਰ ਸਾਹਿਬ ਜੀ ਨਿਰਤਕਾਰੀ ਦੇ ਪ੍ਰਕਰਨ ਦੁਆਰਾ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ।
ਜੋ ਮੈਂ ਰੂਪ ਕੀਏ ਬਹੁ ਤੇਰੇ, ਅਬ ਪੁਨ ਰੂਪ ਨ ਹੋਈ। ਹੇ ਭਾਈ, ਜਦੋਂ ਮੇਰੇ ਹਿਰਦੇ ਵਿੱਚ ਅਗਿਆਨ ਸੀ, ਓਨਾ ਚਿਰ ਬੇਅੰਤ ਆਕਾਰ ਭਾਵ ਜਨਮ ਧਾਰਨ ਕੀਤੇ, ਪਰ ਅਬ ਕਹੀਏ ਹੁਣ ਜਦੋਂ ਸੱਚੇ ਗੁਰਾਂ ਨੇ ਬ੍ਰਹਮ ਗਿਆਨ ਦੀ ਬਖਸ਼ਿਸ਼ ਕਰ ਦਿੱਤੀ ਹੈ, ਤਾਂ ਪੁਨਾ ਪੁੰਨਾ ਫੇਰ ਕੋਈ ਆਕਾਰ ਭਾਵ ਜਨਮ ਨਹੀਂ ਹੋਵੇਗਾ। ਧਾਗਾ ਤੰਤ ਸਾਜ ਸਭ ਥਾਕਾ, RAM ਨਾਮ ਬਸ ਹੋਈ। ਮੋਹ ਰੂਪੀ ਧਾਗਾ, ਵਾਸ਼ਨਾ ਰੂਪੀ ਤੰਤ ਤਾਰ ਤੇ ਅਗਿਆਨ ਵਿਸ਼ਿਸ਼ਟ ਸਰੀਰ ਜਾਂ ਅਗਿਆਨ ਦੁਆਰਾ ਜੋ ਸਕਾਮ ਕਰਮ ਕਰਦੇ ਸੀ, ਇਹ ਸਾਰਾ ਸਾਜੋ ਸਮਾਨ ਥੱਕ ਗਿਆ ਹੈ। ਸਾਡੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਣ ਕਰਕੇ ਇਹਨਾਂ ਸਾਰੇ ਔਗਣਾਂ ਦੀ ਨਿਵਰਤੀ ਹੋ ਗਈ ਹੈ। ਅਬ ਮੋਹਿ ਨਾਚਨੋ ਨ ਆਵੈ, ਮੇਰਾ ਮਨ ਮੰਦਰੀਆ ਨ ਬਜਾਵੈ। ਰਹਾਉ। ਹੇ ਭਾਈ, ਹੁਣ ਮੈਨੂੰ ਵੇਦਾਂ, ਸ਼ਾਸਤਰਾਂ, ਪਦਾਰਥਾਂ ਦਾ ਨਿਰਣਾ ਕਰਨ ਰੂਪ ਨੱਚਣਾ ਨਹੀਂ ਆਉਂਦਾ। ਮੇਰਾ ਤੋਂ ਭਾਵ ਸਾਡਾ ਮਨ ਚਿੱਤ ਦ્વੈਤ ਰੂਪੀ ਮੰਦਰੀਆ ਢੋਲਕੀ ਨਹੀਂ ਵਜਾਉਂਦਾ। ਰਹਾਉ। ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ। ਜਿਵੇਂ ਨਿਰਤਕਾਰੀ ਕਰਨ ਵਾਲੇ ਸਿਰ ਦੇ ਕੱਪੜੇ ਨੂੰ ਮਾਵਾ ਲਗਾ ਕੇ ਉੱਪਰ ਘੜਾ ਟਿਕਾ ਕੇ ਲੋਕਾਂ ਨੂੰ ਦਿਖਾਉਂਦੇ ਆ, ਇਉਂ ਜੋ ਮਾਇਆ ਦੇ ਸਹਿਤ ਬਿਰਤੀ ਦੇ ਅੰਦਰ ਕਾਮ ਤੇ ਕ੍ਰੋਧ ਰੂਪੀ ਮਾਵਾ ਲੱਗਿਆ ਹੋਇਆ, ਉਸ ਨੂੰ ਬ੍ਰਹਮ ਅਭਿਆਸ ਰੂਪੀ ਅਗਨੀ ਲੈ ਕੇ ਜਾਰੀ ਸਾੜ ਦਿੱਤਾ ਹੈ ਅਤੇ ਤ੍ਰਿਸ਼ਨਾ ਰੂਪੀ ਸਾਗਰ ਘੜੀ ਵੀ ਫੂਟੀ ਫੁੱਟ ਗਈ ਹੈ। ਕਾਮ ਚੋਲਨਾ ਭਇਆ ਹੈ ਪੁਰਾਨਾ, ਗਿਆ ਭਰਮ ਸਭ ਛੂਟੀ। ਕਾਮ ਕਾਮਨਾ ਦੇ ਸਹਿਤ ਸਰੀਰ ਰੂਪੀ ਚੋਲਾ ਵੀ ਹੁਣ ਪੁਰਾਣਾ ਹੋ ਗਿਆ ਹੈ, ਕੋਈ ਕਾਮਨਾ ਨਹੀਂ ਰਹੀ ਤੇ ਕਾਮਨਾ ਕਰਕੇ ਜੋ ਸਰੀਰ ਮਿਲਦਾ ਹੈ ਉਹ ਧਾਰਨ ਨਹੀਂ ਕਰਾਂਗੇ ਅਤੇ ਜੋ ਅੰਦਰ ਭਰਮ ਸੰਸਾ ਸੀ ਉਹ ਵੀ ਸਾਰਾ ਛੁੱਟ ਗਿਆ। ਸਰਬ ਭੂਤ ਏਕੈ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਸਾਰਿਆਂ ਭੂਤ ਹੁੰਦਾ ਰੂਪਾਂ, ਸਾਰਿਆਂ ਭੂਤ ਹੁੰਦਾ ਤੱਤਾਂ ਵਿੱਚ ਇੱਕ ਪਰਮੇਸ਼ਰ ਨੂੰ ਹੀ ਵਿਆਪਕ ਕਰਕੇ ਜਾਣਨਾ ਕੀਤਾ ਹੈ ਅਤੇ ਬਾਦ ਤਰਕ ਤੇ ਵਿਵਾਦਾ ਝਗੜਾ ਆਦਿ ਸਭ ਚੁੱਕਿਆ ਗਿਆ ਹੈ। ਬਾਦ ਵਿਵਾਦਾ ਖੰਡਨ ਮੰਡਨ, ਸਵੈ ਮਤ ਦਾ ਮੰਡਨ ਤੇ ਪਰਮਤ ਦਾ ਖੰਡਨ ਸਭ ਚੁੱਕਿਆ ਗਿਆ ਹੈ। ਕਹਿ ਕਬੀਰ ਮੈਂ ਪੂਰਾ ਪਾਇਆ, ਭਏ RAM ਪ੍ਰਸਾਦਾ। ਭਗਤ ਕਬੀਰ ਸਾਹਿਬ ਜੀ ਕਥਨ ਕਰ ਰਹੇ ਆ ਕਿ ਮੈਂ ਪੂਰਾ ਪੂਰਨ ਸਤਿਗੁਰੂ ਜੀ ਪਾਉਣਾ ਕੀਤਾ ਹੈ, ਤਾਂ RAM ਪਰਮੇਸ਼ਰ ਜੀ ਮੇਰੇ ਤੇ ਪ੍ਰਸਾਦਾ ਕਿਰਪਾਲੂ ਹੋਏ ਆ। ਫਿਰ ਇੱਕ ਵਾਰ ਭਗਤ ਕਬੀਰ ਸਾਹਿਬ ਜੀ ਪਾਸ ਇੱਕ ਕਾਜੀ ਨੇ ਆ ਕੇ ਚਰਚਾ ਕੀਤੀ ਤੇ ਕਿਹਾ, ਕਬੀਰ ਜੀ, ਤੁਸੀਂ ਬ੍ਰਾਹਮਣਾਂ ਦੇ ਅਨੁਸਾਰ ਤਾਂ ਚੱਲਦੇ ਨਹੀਂ, ਸਾਡਾ ਮੁਸਲਮਾਨ ਮਜ਼ਹਬ ਸਭ ਤੋਂ ਸ੍ਰੇਸ਼ਟ ਆ, ਤੁਸੀਂ ਇਸ ਨੂੰ ਅਪਣਾ ਲਓ। ਇਹ ਸੁਣ ਕੇ ਭਗਤ ਕਬੀਰ ਸਾਹਿਬ ਜੀ ਉਸ ਕਾਜੀ ਨੂੰ ਉਸ ਕਾਜੀ ਦੇ ਪਰਥਾਏ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ। ਆਸਾ ਰੋਜਾ ਧਰੈ ਮਨਾਵੈ ਅੱਲਹ ਸੁਆਦਤ ਜੀ ਸੰਘਾਰੈ। ਹੇ ਕਾਜੀ, ਤੂੰ ਰੋਜਾ ਵਰਤ ਆਦਿ ਧਰਦੇ ਭਾਵ ਰੱਖਦਾ ਹੈ ਤੇ ਨਮਾਜ਼ਾਂ ਪੜ੍ਹ ਕੇ ਅੱਲਾ ਖੁਦਾ ਨੂੰ ਮਨਾਉਂਦਾ ਹੈ, ਪਰੰਤੂ ਜੀਭ ਦੇ ਸਵਾਦ ਵਾਸਤੇ ਬੱਕਰੇ, ਮੁਰਗੀਆਂ ਆਦਿ ਜੀਵਾਂ ਨੂੰ ਸੰਘਾਰੈ ਕਹੀਏ ਮਾਰਨਾ ਕਰਦਾ ਹੈ। ਆਪਾ ਦੇਖ ਅਵਰ ਨਹੀਂ ਦੇਖੈ, ਕਾਹੇ ਕਉ ਝੱਖ ਮਾਰੈ। ਜਿਵੇਂ ਤੂੰ ਆਪਣੇ ਆਪ ਨੂੰ ਸੁਖੀ ਵੇਖਣਾ ਚਾਹੁੰਦਾ, ਇਵੇਂ ਹੋਰਨਾਂ ਨੂੰ ਨਹੀਂ ਵੇਖਦੇ। ਅਰਥਾਤ ਆਪਣੀ ਜਾਨ ਤਾਂ ਪਿਆਰੀ ਸਮਝਦਾ, ਪਰ ਦੂਸਰੇ ਜਾਨਵਰਾਂ ਆਦਿ ਦੇ ਗਲ ਵੱਢ ਦਿੰਦਾ। ਫਿਰ ਤੂੰ ਸਾਡੇ ਨਾਲ ਕਿਸ ਵਾਸਤੇ ਗੱਪਾਂ ਮਾਰਦਾ ਹੈ? ਝੱਖ ਮੱਛੀਆਂ ਨੂੰ ਕਿਸ ਵਾਸਤੇ ਮਾਰਦਾ ਹੈ? ਇਉਂ ਤੇਰੇ ਰੋਜੇ ਰੱਖਣੇ ਤੇ ਨਮਾਜ਼ਾਂ ਆਦਿ ਪੜ੍ਹਨੀਆਂ, ਇਹ ਸਭ ਕਰਮ ਧਰਮ ਨਿਸਫਲ ਹਨ। ਕਾਜੀ ਸਾਹਿਬ ਏਕ ਤੋਹੀ ਮਹਿ, ਤੇਰਾ ਸੋਚ ਵਿਚਾਰ ਨ ਦੇਖੈ। ਹੇ ਕਾਜੀ, ਕੀ ਸਾਹਿਬ ਮਾਲਕ ਪਰਮੇਸ਼ਰ ਇੱਕ ਤੇਰੇ ਵਿੱਚ ਹੀ ਹੈ ਅਤੇ ਇਕੱਲਾ ਤੇਰਾ ਹੀ ਸਹਾਇਕ ਹੈ? ਉਹ ਤਾਂ ਸਾਰਿਆਂ ਵਿੱਚ ਹੀ ਪਰਿਪੂਰਨ ਹੋ ਰਿਹਾ। ਤੂੰ ਇਸ ਗੱਲ ਨੂੰ ਆਪਣੇ ਹਿਰਦੇ ਵਿੱਚ ਸੋਚ ਕੇ ਅਤੇ ਪੁਸਤਕਾਂ ਦੁਆਰਾ ਵਿਚਾਰ ਕੇ ਕਿਉਂ ਨਹੀਂ ਦੇਖਦਾ? ਖਬਰ ਨ ਕਰਹਿ ਦੀਨ ਕੇ ਬਉਰੇ, ਤਾ ਤੇ ਜਨਮ ਅਲੇਖੈ ਰਹਾਉ। ਹੇ ਦੀਨ ਮਜ਼ਹਬ ਦੀ ਸ਼ਰ੍ਹਾ ਦੇ ਵਿੱਚ ਬੌਰੇ ਝੱਲੇ ਕਮਲੇ ਹੋਏ ਕਾਜੀ, ਤੂੰ ਪਰਮੇਸ਼ਰ ਦੀ ਤਾਂ ਖਬਰ ਸ਼ੁੱਧ ਨਹੀਂ ਕਰਦਾ, ਦੀਨ ਧਰਮ ਦੀ ਖਬਰ ਨਹੀਂ ਕਰਦਾ ਤੇ ਸ਼ਰ੍ਹਾ ਦਾ ਬੌਰਾ ਹੋਇਆ ਪਿਆ, ਤਾਂ ਤੇ ਤਿਸ ਕਰਕੇ ਤੇਰਾ ਜਨਮ ਅਲੇਖੈ ਲੇਖੇ ਵਿੱਚ ਨਹੀਂ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਸਾਚ ਕਤੇਬ ਬਖਾਨੈ ਅੱਲਹ ਨਾਰ ਪੁਰਖ ਨਹੀਂ ਕੋਈ। ਫਿਰ ਤੇਰੀਆਂ ਧਾਰਮਿਕ ਪੁਸਤਕਾਂ ਕੁਰਾਨ ਆਦਿ ਪੋਥੀਆਂ ਵੀ ਕਥਨ ਕਰਦੀਆਂ ਹਨ ਕਿ ਅੱਲਾ ਸੱਚਾ ਤ੍ਰੈ ਕਾਲ ਆਬਾਦ ਰੂਪ ਹੈ ਅਤੇ ਉਸਦੇ ਨਾਰ ਇਸਤਰੀ ਪੁਰਖ ਹੀਜੜੇ ਆਦਿ ਦਾ ਕੋਈ ਨਿਸ਼ਾਨ ਨਹੀਂ ਹੈ। ਪੜੇ ਗੁਨੇ ਨਾਹੀ ਕਛ ਬਉਰੇ, ਜੋ ਦਿਲ ਮਹਿ ਖਬਰ ਨ ਹੋਈ। ਹੇ ਬੌਰੇ ਕਮਲੇ ਕਾਜੀ, ਤੂੰ ਕਤੇਬ ਆਦਿ ਧਾਰਮਿਕ ਪੁਸਤਕਾਂ ਪੜ੍ਹ ਤਾਂ ਲਈਆਂ ਹਨ, ਪਰੰਤੂ ਕੁਝ ਗੁਨੇ ਵਿਚਾਰਿਆ ਨਹੀਂ ਹੈ। ਨਿਸ਼ਚਾ ਕਰਕੇ ਕੁਝ ਵੀ ਪੜ੍ਹਿਆ ਤੇ ਵਿਚਾਰਿਆ ਨਹੀਂ ਹੈ। ਪੜ੍ਹਨ ਗੁਣਨ ਨਾਲ ਕੁਝ ਨਹੀਂ ਬਣਦਾ। ਜੇਕਰ ਹਿਰਦੇ ਵਿੱਚ ਖੁਦਾ ਦੀ ਖਬਰ ਸ਼ੁੱਧ ਨਹੀਂ ਹੋਈ, ਉਹ ਅੱਲਾ ਤਾਂ ਸਭਨਾਂ ਦੇ ਹਿਰਦੇ ਵਿੱਚ ਵਸਦਾ, ਪਰੰਤੂ ਤੈਨੂੰ ਇਹ ਖਬਰ ਨਹੀਂ ਹੋਈ।
ਅੱਲੋਹ ਗੈਬ ਸਗਲ ਘਟ ਭੀਤਰ, ਹਿਰਦੈ ਲੇਹੁ ਵਿਚਾਰੀ। ਹੇ ਕਾਜੀ, ਖੁਦ ਤਾਂ ਸਾਰਿਆਂ ਘਟਾਂ ਅੰਤঃਕਰਣਾਂ ਵਿੱਚ ਗੈਬ ਗੁਪਤ ਰੂਪ ਹੋ ਕੇ ਵਸਦਾ ਹੈ, ਉਸ ਨੂੰ ਆਪਣੇ ਹਿਰਦੇ ਦਾ ਸਾਖੀ ਪ੍ਰਕਾਸ਼ ਰੂਪ ਕਰਕੇ ਵਿਚਾਰ ਲੈਣਾ ਕਰ। ਹਿੰਦੂ ਤੁਰਕ ਦੁਹੂ ਮਹਿ ਏਕੈ, ਕਹਿ ਕਬੀਰ ਪੁਕਾਰੀ। ਭਗਤ ਕਬੀਰ ਸਾਹਿਬ ਜੀ ਪੁਕਾਰ ਕੇ ਕਥਨ ਕਰਦੇ ਆ, ਹੇ ਕਾਜੀ, ਉਹ ਖੁਦਾ ਅਤੇ ਤੁਰਕ ਮੁਸਲਮਾਨਾਂ ਨੂੰ, ਹਿੰਦੂ ਅਤੇ ਮੁਸਲਮਾਨਾਂ ਦੋਵਾਂ ਵਿੱਚ ਇੱਕੋ ਜਿਹਾ ਹੀ ਸਮਾਇਆ ਹੋਇਆ। ਆਸਾ ਤਿਪਦਾ ਇਕ ਤੁਕਾ। ਤਿਪਦਾ ਤੋਂ ਭਾਵ ਤਿੰਨ ਪਦਿਆਂ ਵਾਲਾ ਤੇ ਇੱਕ ਤੁਕਾ ਤੋਂ ਭਾਵ ਇੱਕ ਤੁਕ ਵਾਲਾ ਸ਼ਬਦ ਹੈ। ਭਾਵ ਦੋ ਛੋਟੀਆਂ ਛੋਟੀਆਂ ਤੁਕਾਂ ਨੂੰ ਇੱਕ ਦੀ ਗਿਣਤੀ ਵਿੱਚ ਰੱਖਿਆ। ਇਸ ਸ਼ਬਦ ਵਿੱਚ ਭਗਤ ਕਬੀਰ ਸਾਹਿਬ ਜੀ ਜਗਿਆਸੂ ਦੀ ਅਵਸਥਾ ਕਥਨ ਕਰਦੇ ਹੋਏ ਪਰਮੇਸ਼ਰ ਨੂੰ ਪਤੀ ਤੇ ਨਿਜ ਨੂੰ ਇਸਤਰੀ ਦੇ ਰੂਪਕ ਵਿੱਚ ਲੈ ਕੇ ਆਪਣੇ ਪ੍ਰੇਮ ਤੇ ਪ੍ਰਾਪਤੀ ਦਾ ਜ਼ਿਕਰ ਕਰਦੇ ਹੋਏ ਫਰਮਾਉਂਦੇ ਆ। ਕੀਓ ਸਿੰਗਾਰ ਮਿਲਨ ਕੇ ਤਾਈ, ਹਰ ਨ ਮਿਲੇ ਜਗ ਜੀਵਨ ਗੁਸਾਈ। ਪਰਮੇਸ਼ਰ ਰੂਪ ਪਤੀ ਦੇ ਮਿਲਣ ਵਾਸਤੇ ਵਿਵੇਕ ਵੈਰਾਗ ਆਦਿ ਸਾਧਨ ਰੂਪੀ ਹਾਰ ਸ਼ਿੰਗਾਰ ਸਜਾਵਟ ਕੀਤੀ, ਪਰ ਜਗਤ ਦੇ ਜੀਵਨ ਰੂਪ ਤੇ ਗੁਸਾਈ ਮਾਲਕ ਪਰਮੇਸ਼ਰ ਜੀ ਪ੍ਰਾਪਤ ਨਾ ਹੋਏ। ਹਰ ਮੇਰੋ ਪਿਰ ਹਉ ਹਰ ਕੀ ਬਹੁਰੀਆ, RAM ਬੜੇ ਮੈਂ ਤਨਕ ਲਹੁਰੀਆ ਰਹਾਉ। ਹੇ ਮਹਾਤਮਾ ਜਨੋ, ਅਕਾਲ ਪੁਰਖ ਮੇਰਾ ਪਿਰ ਪਤੀ ਹੈ, ਮੈਂ ਹਰ ਪਰਮੇਸ਼ਰ ਦੀ ਬਹੁਰੀਆ ਵਹੁਟੀ ਇਸਤਰੀ ਹਾਂ। ਉਹ ਪਤੀ RAM ਪਰਮੇਸ਼ਰ ਜੀ ਸ਼ੁਭ ਗੁਣਾਂ ਦੇ ਸਰਬੱਗ ਹਨ, ਪਰ ਮੈਂ ਅਲਪਗਤਾ ਕਰਕੇ ਤਨਕ ਛੋਟੀ ਤੋਂ ਛੋਟੀ ਲਹੁਰੀਆ ਕਹੀਏ ਨਿੱਕੀ ਜਿਹੀ ਹਾਂ। ਰਹਾਉ ਵਿਸਰਾਮ ਦੇ ਕੇ ਫਰਮਾਉਂਦੇ ਆ। ਧਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਨ ਦੁਹੇਰਾ। ਜੀਵ ਰੂਪ ਇਸਤਰੀ ਤੇ ਚੇਤਨ ਰੂਪ ਪਿਰ ਪਤੀ ਦਾ ਇੱਕੋ ਅੰਤঃਕਰਨ ਰੂਪੀ ਥਾਂ ਦੇ ਸਾਥ ਵਾਸਾ ਹੈ। ਭਾਵ ਚੇਤਨ ਪ੍ਰਕਾਸ਼ਦਾ ਹੈ ਤੇ ਜੀਵ ਉਸ ਦੇ ਆਸਰੇ ਪ੍ਰਕਾਸ਼ ਹੋਣ ਵਾਲਾ ਹੈ। ਅੰਤঃਕਰਨ ਰੂਪੀ ਸੇਜਾ ਵੀ ਇੱਕੋ ਹੈ। ਪੈ ਤੋਂ ਭਾਵ ਪਰੰਤੂ, ਮਿਲਣ ਮਿਲਣਾ ਬਹੁਤ ਦੁਹੇਰਾ ਕਠਨ ਹੋ ਰਿਹਾ। ਧੰਨ ਸੁਹਾਗਨ ਜੋ ਪੀਅ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੈ। ਉਹ ਮਹਾਤਮਾ ਰੂਪੀ ਸੁਹਾਗਵੰਤੀਆਂ ਧੰਨਤਾ ਦੇ ਯੋਗ ਹਨ, ਜਿਹੜੀਆਂ ਪੀਅ ਪਤੀ ਪਰਮੇਸ਼ਰ ਨੂੰ ਭਾਉਂਦੀਆਂ, ਪਤੀ ਪਰਮੇਸ਼ਰ ਵਿੱਚ ਭਾਵਨਾ ਕਰਦੀਆਂ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਫਿਰ ਮੁੜ ਕੇ ਉਹ ਜਨਮ ਜਨਮਾਂ ਵਿੱਚ ਨਹੀਂ ਆਉਂਦੀਆਂ।
ਆਸਾ ਸ੍ਰੀ ਕਬੀਰ ਜੀਉ ਕੇ ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਵਾਰ ਦੀ ਗੱਲ ਹੈ ਕਿ ਭਗਤ ਕਬੀਰ ਸਾਹਿਬ ਜੀ ਪਾਸ ਕੋਈ ਸਾਧੂ ਮਹਾਤਮਾ ਦੀ ਜਮਾਤ ਆਈ ਤੇ ਨਮਸਕਾਰ ਕਰਕੇ ਕਿਹਾ, ਮਹਾਰਾਜ, ਅਨਾਹਦ ਪਰਮੇਸ਼ਰ ਦੀ ਕੋਈ ਕਥਾ ਸੁਣਾਉਣੀ ਕਰੋ। ਤਾਂ ਸੁਣ ਕੇ ਸ੍ਰੀ ਤੋਂ ਭਾਵ ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ ਆਸਾ ਰਾਗ ਵਿੱਚ ਦੋ ਪਦਿਆਂ ਵਾਲਾ ਸ਼ਬਦ ਉਚਾਰਦੇ ਹਨ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਸ੍ਰੀ guru granth sahib ji ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਅੰਕਿਤ ਕਰਨ ਸਮੇਂ ਵਸਤੂ ਨਿਰਦੇਸ਼ਕ ਮੰਗਲ ਉਚਾਰਨ ਕਰਦੇ ਆ, ਜੋ ਇੱਕ ਅਦਵੈਤ ਸਰੂਪ ਹੈ। ਉਹ ਓੰਕਾਰ ਸਰਬ ਦਾ ਪ੍ਰਕਾਸ਼ਕ ਸਤ ਗੁਰ ਸਤ ਨਾਸ਼ ਤੋਂ ਰਹਿਤ ਤ੍ਰੈਕਾਲ ਆਬਾਦ ਰੂਪ ਗੁਰ ਚੇਤਨ ਸਰੂਪ ਤੇ ਪ੍ਰਸਾਦ ਆਨੰਦ ਸਰੂਪ ਹੈ। ਐਸਾ ਪਰਮੇਸ਼ਰ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ। ਹੀਰੈ ਹੀਰਾ ਭੇਦ ਪਵਨ ਮਨ ਸਹਿਜੇ ਰਹਿਆ ਸਮਾਈ। ਹੇ ਸੰਤ ਜਨੋ, ਹਰੀ ਰੂਪੀ ਹੀਰੇ ਨੇ ਮੇਰਾ ਮਨ ਰੂਪੀ ਹੀਰਾ ਵਿੰਨ ਦਿੱਤਾ ਹੈ। ਹੁਣ ਇਹ ਪਵਨ ਹਵਾ ਦੀ ਨਿਆਈ ਚੰਚਲ ਮਨ ਸੁਭਾਵਕ ਹੀ ਪ੍ਰਕਾਸ਼ ਰੂਪ ਵਿੱਚ ਸਮਾ ਰਿਹਾ ਹੈ। ਸਗਲ ਜੋਤ ਇਨ ਹੀਰੈ ਬੇਦੀ ਸਤਿਗੁਰ ਬਚਨੀ ਮੈਂ ਪਾਈ। ਇਸ ਹਰੀ ਰੂਪੀ ਹੀਰੇ ਨੇ ਸੂਰਜ, ਚੰਦਰਮਾ, ਤਾਰੇ, ਬਿਜਲੀ, ਅਗਨੀ, ਬੁੱਧੀ, ਬਾਣੀ ਆਦਿ ਸਾਰੀਆਂ ਜੋਤੀਆਂ ਵਿੰਨ ਲਈਆਂ ਹਨ। ਭਾਵ ਆਪ ਪ੍ਰਕਾਸ਼ਕ ਹੈ ਤੇ ਸਾਰੀਆਂ ਜੋਤੀਆਂ ਨੂੰ ਪ੍ਰਕਾਸ਼ ਦੇ ਰਿਹਾ। ਉਹ ਜੋਤੀ ਮੈਂ ਸਤਿਗੁਰਾਂ ਦੇ ਬਚਨਾਂ ਦੁਆਰਾ ਪਾਉਣਾ ਕੀਤੀ ਹੈ। ਹਰ ਕੀ ਕਥਾ ਅਨਾਹਦ ਬਾਣੀ, ਹੰਸ ਹੋਏ ਹੀਰਾ ਲੇ ਪਛਾਨੀ। ਰਹਾਉ। ਹੇ ਸੰਤ ਜਨੋ, ਉਹ ਹੀਰੇ ਰੂਪ ਪਰਮੇਸ਼ਰ ਦੀ ਅਨਾਹਦ ਹੱਦ ਤੋਂ ਰਹਿਤ ਇੱਕ ਰਸ ਕਥਾ ਬਣ ਰਹੀ ਹੈ। ਬਾਣੀ ਬਾਣੀ ਦੀ ਹੱਦ ਤੋਂ ਪਰੇ ਅਗੰਮ ਹੈ, ਪਰੰਤੂ ਜੋ ਹੰਸ ਤਤ ਮਿੱਥਿਆ ਦਾ ਵਿਵੇਚਨ ਕਰਨ ਵਾਲੇ ਮਹਾਤਮਾ ਹੁੰਦੇ ਆ, ਉਹ ਹੀਰੇ ਰੂਪ ਹਰੀ ਨੂੰ ਪਛਾਣ ਲੈਂਦੇ ਆ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਆ, ਕਹਿ ਕਬੀਰ ਹੀਰਾ ਅਸ ਦੇਖਿਓ, ਜਗ ਮਹਿ ਰਹਾ ਸਮਾਈ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਅਜਿਹਾ ਅਸਪਦ ਰੂਪ ਹੀਰਾ ਰੂਪ ਪਰਮੇਸ਼ਰ ਅਸੀਂ ਵੇਖਣਾ ਕੀਤਾ ਹੈ, ਜੋ ਸਾਰੇ ਜੱਗ ਸੰਸਾਰ ਵਿੱਚ ਸਮਾਈ ਕਹੀਏ ਸਮਾ ਰਿਹਾ ਹੈ। ਗੁਪਤਾ ਹੀਰਾ ਪ੍ਰਗਟ ਭਇਓ, ਜਬ ਗੁਰ ਗਮ ਦੀਆ ਦਿਖਾਈ। ਉਹ ਗੁਪਤ ਹੀਰਾ ਰੂਪ ਹਰੀ ਤਦੋਂ ਸਾਡੇ ਅੰਦਰ ਪ੍ਰਗਟ ਪ੍ਰਤੱਖ ਹੋ ਗਿਆ, ਜਦੋਂ ਗਿਆਨ ਦੀ ਗਮਤਾ ਵਾਲੇ ਗੁਰੂ ਜੀ ਨੇ ਮੈਨੂੰ ਹੀਰਾ ਰੂਪ ਹਰੀ ਦਿਖਾ ਦਿੱਤਾ। Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।